ਘੋੜੇ ਜਿਹੜੇ ਅੱਗੋਂ ਆਪਣੇ ਗੁਰੂਆਂ ਦੀ, ਆਪਣੇ ਯੋਧਿਆਂ ਦੀ ਸਵਾਰੀ ਆ। ਜੱਟ ਦਾ ਪੁੱਤ ਜੰਮਦੇ ਨੂੰ ਹੀ ਸ਼ੌਂਕ ਹੁੰਦਾ ਘੋੜੇ ਦਾ।
ਸਾਥੀ ਆ ਬੰਦੇ ਦਾ, ਇਹ ਚੰਗਾ ਸ਼ੌਂਕ ਆ ਤੇ ਚਾਰ ਪੈਸੇ ਵੀ ਬੰਦਾ ਕਮਾਉਂਦਾ। ਇਹ ਕਿਸਾਨ ਦੀ ਆਮਦਨੀ ਨੂੰ ਵਧਾਉਣ ਦਾ ਇੱਕ ਵਧੀਆ ਜ਼ਰੀਆ। ਜਿਹੜਾ ਬਰੀਡ ਕੰਪੀਟੀਸ਼ਨ ਵੀ ਆ ਇਹ, ਤੇ ਇਹ ਇੱਕ ਮਾਰਕੀਟਿੰਗ ਦਾ ਤਰੀਕਾ ਵੀ ਆ। ਬਹੁਤ ਚੰਗੀ ਮਾਰਕੀਟਿੰਗ ਦਾ ਇਹ ਪਲੇਟਫਾਰਮ ਮਿਲ ਜਾਂਦਾ, ਜਿੱਥੇ ਸਾਰੀ ਕੰਟਰੀ ਦੇ ਵਿੱਚੋਂ ਲੋਕ ਆਏ ਆ। ਲੋਕਾਂ ਨੂੰ ਪਤਾ ਲੱਗਦਾ ਯਾਰ ਵੀ ਪੰਜਾਬ ਵਾਲੇ ਵੀ ਕੀ ਬਰੀਡ ਕਰ ਰਹੇ ਆ। ਜਿਹੜੇ ਬਾਹਰ ਬਰੀਡ ਕੀਤੇ, ਉਹ ਵੀ ਲੋਕ ਲਿਆ ਕੇ ਦਿਖਾਉਂਦੇ ਆ ਵੀ ਯਾਰ ਅਸੀਂ ਆਹ ਬਰੀਡ ਕੀਤਾ। ਬੰਦੇ ਦੇ ਮਨ 'ਚ ਹੁੰਦਾ ਹੀ ਆ ਘੋੜੇ ਰੱਖਣ ਦਾ।
ਜੀ।
ਪਰ ਜਦੋਂ ਮੈਂ ਬਾਦਲ ਸਾਹਿਬ ਕੋਲੇ ਜਾਂਦਾ ਸੀ, ਬਾਦਲ ਸਾਹਿਬ ਦਾ ਬਹੁਤ ਚੰਗਾ ਸਟੱਡ ਫਾਰਮ ਆ, ਉਹਨਾਂ ਦੇ ਘੋੜੇ ਵੇਖ ਕੇ ਮੇਰਾ ਦਿਲ ਕਰਦਾ ਸੀ ਮੈਂ ਵੀ ਰੱਖਾਂ।
ਜੀ।
ਮਹਿੰਗੇ ਘੋੜੇ ਕਰਾਉਣ ਵਾਲਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ। 50,000 ਦਾ ਘੋੜਾ ਲੈ ਲਓ, ਚਾਹੇ 10,000, 20,000 ਦਾ ਲੈ ਲਓ, ਚਾਹੇ ਲੱਖ ਦਾ ਲੈ ਲਓ, ਤੇ ਚਾਹੇ 10 ਲੱਖ ਦਾ ਲੈ ਲਓ, ਚਾਹੇ 10 ਕਰੋੜ ਦਾ ਲੈ ਲਓ।
ਇੰਡੀਅਨ ਹਾਰਸ ਚੈਂਪੀਅਨਸ਼ਿਪ ਮੋਗਾ ਬੜੀ ਹੀ ਧੂਮਧਾਮ ਦੇ ਨਾਲ ਇਸ ਵਾਰ ਫਿਰ ਸ਼ੋਅ ਕਰਵਾਇਆ ਜਾ ਰਿਹਾ ਹੈ, ਜਿਨ੍ਹਾਂ ਵੱਲੋਂ ਕਰਵਾਇਆ ਜਾ ਰਿਹਾ ਹੈ ਸਨੀ ਗਿੱਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਨੀ ਸਰ, ਪਹਿਲਾਂ ਤਾਂ ਵਧਾਈਆਂ, ਕਿਉਂਕਿ ਬਹੁਤ ਵੱਡਾ ਹੁੰਗਾਰਾ ਜਿਹੜਾ ਪਸ਼ੂ ਪਾਲਕਾਂ ਦਾ, ਘੋੜਾ ਪ੍ਰੇਮੀਆਂ ਦਾ ਤੁਹਾਨੂੰ ਮਿਲਿਆ।
Thank you ਜੀ।
ਕੀ ਕਹੋਗੇ ਸਰ, ਹਨਾ, ਦੁਬਾਰਾ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ ਤੁਹਾਡੇ ਵੱਲੋਂ?
ਇਹ ਜੀ ਗੁਰੂ ਸਾਹਿਬ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼ ਆ ਵੀ ਜਿਹੜੀ ਸਾਡੀ ਇਹ ਜ਼ਿੰਮੇਵਾਰੀ ਲੱਗੀ ਆ। ਇਹ ਘੋੜੇ ਜਿਹੜੇ ਅੱਗੋਂ ਆਪਣੇ ਗੁਰੂਆਂ ਦੀ, ਆਪਣੇ ਯੋਧਿਆਂ ਦੀ ਸਵਾਰੀ ਆ। ਇਹ ਕਹਿੰਦੇ ਵੀ ਜਿਹੜਾ 13 ਰਤਨ ਰਿੜਕੇ ਸੀ, ਸਮੁੰਦਰ ਮੰਥਨ ਕੀਤਾ, ਉਹ ਚੋਂ ਘੋੜਾ ਵੀ ਇੱਕ ਸੀ 13 ਰਤਨਾਂ ਚੋਂ। ਕਿਸੇ ਨੂੰ ਇਹ ਸੇਵਾ ਦਾ ਮੌਕਾ ਮਿਲਦਾ, ਘੋੜੇ ਰੱਖਣੇ ਵੀ ਇੱਕ ਸ਼ੌਂਕ ਦੀ ਗੱਲ ਆ, ਇੱਕ ਕਿਰਪਾ ਨਾਲ ਹੀ ਵਾਹਿਗੁਰੂ ਦੇ ਰੱਖੇ ਜਾਂਦੇ, ਕਿਉਂਕਿ ਇਹਦੀ ਸੇਵਾ ਵਿਅਰਥ ਨਹੀਂ ਜਾਂਦੀ। ਇਹ ਘੋੜਾ ਇੱਕ ਇਹੋ ਜਿਹਾ ਸ਼ੌਂਕ ਆ ਵੀ ਇੱਕ ਤਰ੍ਹਾਂ ਨਾਲ ਨਾ ਵੀ ਸਾਥੀ ਆ ਬੰਦੇ ਦਾ। ਇਹ ਸ਼ੌਂਕ ਇਹੋ ਜਿਹਾ ਹੁਣ ਅੱਜ ਦੀ ਘੜੀ ਵੀ ਇਹ ਬਿਜ਼ਨਸ ਵੀ ਆ, ਅੱਜ ਵੀ ਸੀ ਤੇ ਪਹਿਲਾਂ ਵੀ ਸੀ।
ਜੀ
ਜਿਉਂ ਚੱਲਿਆ ਸਿਸਟਮ ਗੁਰੂ ਸਾਹਿਬ ਦੇ ਟਾਈਮ ਤੋਂ ਵੀ ਘੋੜੇ ਜਿਹੜੇ ਵਪਾਰ ਘੋੜਿਆਂ ਦਾ ਹੁੰਦਾ ਰਿਹਾ।
ਜੀ।
ਇਹ ਬਹੁਤ ਸਮਝ ਲਓ ਚੰਗਾ ਸ਼ੌਂਕ ਆ ਤੇ ਚਾਰ ਪੈਸੇ ਵੀ ਬੰਦਾ ਕਮਾਉਂਦਾ। ਇਹ ਕਿਸਾਨ ਦੀ ਆਮਦਨੀ ਨੂੰ ਵਧਾਉਣ ਦਾ ਇੱਕ ਵਧੀਆ ਜ਼ਰੀਆ। ਤੇ ਮੈਂ ਸਮਝਦਾ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ ਸਾਰੀ ਟੀਮ ਦੇ ਉੱਤੇ, ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਦੇ ਉੱਤੇ, ਵੀ ਜਿਹੜਾ ਇਹ ਭਾਗ ਲੱਗਾ ਵੀ ਸਾਡੇ ਜੁੰਮੇ ਇਹ ਸੇਵਾ ਆਈ ਆ, ਅਸੀਂ ਇਹ ਚੈਂਪੀਅਨਸ਼ਿਪ ਜਿਹੜੀ ਆ ਇੱਥੇ ਕਰਾਉਣੇ ਆ।
ਜੀ।
ਤੇ ਜਿਹੜਾ ਟਾਈਮ ਆ ਫਿਊਚਰ ਦਾ, ਫਿਊਚਰ ਦੇ ਵਿੱਚ ਬਹੁਤ ਬੈਸਟ ਘੋੜੇ ਜਿਹੜੇ ਆ ਪ੍ਰੋਡਿਊਸ ਹੋ ਰਹੇ ਆ, ਬਹੁਤ ਚੰਗੇ ਕੰਪੀਟੀਸ਼ਨ ਬਹੁਤ ਹਾਰਡ ਹੋ ਰਿਹਾ। ਜਿਵੇਂ ਜਿਵੇਂ ਇਹ ਗਾਂਹ ਬਰੀਡ ਸ਼ੋਅ, ਜਿਵੇਂ ਹੁਣ ਆ ਸ਼ੋਅ ਕਰਵਾ ਰਹੇ ਆ, ਇਹਦੇ 'ਚ ਕੁਆਲਿਟੀ ਚੈੱਕ ਕਰਦੇ ਆ ਆਪਾਂ, ਬਰੀਡ ਕੁਆਲਿਟੀ ਚੈੱਕ ਕਰਦੇ ਆ।
ਜੀ। ਜੀ ਜੀ
ਸਭ ਤੋਂ ਬੈਸਟ ਘੋੜੇ ਨੂੰ ਫਸਟ ਕੱਢਿਆ ਜਾਂਦਾ, ਜਿਵੇਂ ਮਿਸਟਰ ਇੰਡੀਆ ਹੁੰਦਾ ਉਵੇਂ ਮਿਸ ਮਤਲਬ ਘੋੜਾ ਇਹ ਨਿਕਲਦਾ, ਮਿਸ ਇੰਡੀਆ ਵਾਂਗੂ ਘੋੜੀ ਦਾ ਮਤਲਬ ਦੇਖ ਕੇ ਇਹਨੂੰ ਕੱਢਿਆ ਜਾਂਦਾ, ਤਾਂ ਜੋ ਇਹੋ ਜਿਹੀ ਬਰੀਡ ਅੱਗੇ ਪੈਦਾ ਕੀਤੀ ਜਾ ਸਕੇ।
ਜੀ ਜੀ।
ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਹੋ ਗਈ ਘੋੜਿਆਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇੰਪਰੂਵਮੈਂਟ ਦੇ ਜਿਹੜੇ ਆ ਚਾਂਸ ਜਿਹੜੇ ਆ ਬਣਦੇ ਜਾ ਰਹੇ। ਇਹ ਇੱਕ ਮਾਰਕੀਟਿੰਗ ਦਾ ਤਰੀਕਾ ਵੀ ਆ, ਦੋਨੇ ਚੀਜ਼ਾਂ ਹੀ ਆ, ਜਿਹੜਾ ਬਰੀਡ ਕੰਪੀਟੀਸ਼ਨ ਵੀ ਆ ਇਹ, ਤੇ ਇਹ ਇੱਕ ਮਾਰਕੀਟਿੰਗ ਦਾ ਤਰੀਕਾ ਵੀ ਆ। ਬਹੁਤ ਚੰਗੀ ਮਾਰਕੀਟਿੰਗ ਦਾ ਇਹ ਪਲੇਟਫਾਰਮ ਮਿਲ ਜਾਂਦਾ, ਜਿੱਥੇ ਸਾਰੀ ਕੰਟਰੀ ਦੇ ਵਿੱਚੋਂ ਲੋਕ ਆਏ ਆ ਤੇ ਜਿਹੜੇ ਘੋੜੇ ਉਹ ਵੀ ਸਾਰੀ ਕੰਟਰੀ ਚੋਂ ਇੱਥੇ ਆਏ ਆ। ਲੋਕਾਂ ਨੂੰ ਪਤਾ ਲੱਗਦਾ ਯਾਰ ਵੀ ਪੰਜਾਬ ਵਾਲੇ ਵੀ ਕੀ ਬਰੀਡ ਕਰ ਰਹੇ ਆ। ਜਿਹੜੇ ਬਾਹਰ ਬਰੀਡ ਕੀਤੇ ਉਹ ਵੀ ਲੋਕ ਲਿਆ ਕੇ ਦਿਖਾਉਂਦੇ ਆ ਵੀ ਯਾਰ ਅਸੀਂ ਆਹ ਬਰੀਡ ਕੀਤਾ।
ਚੰਗੇ ਬਾਇਰ ਮਿਲ ਜਾਂਦੇ ਆ ਲੋਕਾਂ ਨੂੰ ਚੰਗੇ, ਤੇ ਲੋਕਾਂ ਨੂੰ ਪਤਾ ਵੀ ਲੱਗਦਾ ਯਾਰ ਵੀ ਅਸੀਂ ਇਹੋ ਜਿਹਾ ਘੋੜਾ ਤਿਆਰ ਕਰਨਾ।
ਜੀ ਜੀ
ਇਹ ਕਿਸਾਨਾਂ ਦੀ ਆਮਦਨੀ ਦਾ ਬਹੁਤ ਇੱਕ ਚੰਗਾ ਸਾਧਨ ਆ।
ਬਿਲਕੁਲ। ਗਿੱਲ ਸਾਹਿਬ, ਜਿਵੇਂ ਸੈਕਿੰਡ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਹਨਾ, ਇਸ ਵਾਰ ਕਿੱਥੋਂ ਕਿੱਥੋਂ ਐਂਟਰ ਹੋਏ ਨੇ ਜੀ ਹਾਰਸਸ ਤੇ ਕਿਹੜੀ ਕਿਹੜੀ ਬਰੀਡ ਦੇ ਵਿੱਚ ਆਏ ਹੈ ਜੀ?
ਹਾਂਜੀ ਬਾਈ ਜੀ, ਇਹ ਕੱਲਾ ਮਾਰਵਾੜੀ ਘੋੜਿਆਂ ਦਾ ਚੈਂਪੀਅਨਸ਼ਿਪ ਆ, ਕੱਲੀ ਮਾਰਵਾੜੀ ਘੋੜਿਆਂ ਦੀ। ਸਾਰੀ ਕੰਟਰੀ ਚੋਂ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੀਆਂ ਸਟੇਟਾਂ ਚੋਂ, ਹਰਿਆਣਾ, ਰਾਜਸਥਾਨ, ਪੰਜਾਬ, ਸਾਰਿਆਂ ਤੋਂ ਘੋੜੇ ਜਿਹੜੇ ਆ ਇੱਥੇ ਆਏ ਆ।
ਜੀ
ਕੱਲ੍ਹ ਪਰਸੋਂ ਦੇ ਜਿਹੜੇ ਜਿੱਤੀ ਜਾਂਦੇ ਆ, ਅਲੱਗ-ਅਲੱਗ ਸਟੇਟਾਂ ਦੇ ਜਿੱਤ ਕੇ ਜਾ ਰਹੇ ਘੋੜੇ। ਕੋਈ ਤਾਮਿਲਨਾਡੂ ਵਾਲਾ ਵਾ, ਕੋਈ ਹਰਿਆਣੇ ਵਾਲਾ, ਕੋਈ ਰਾਜਸਥਾਨ ਵਾਲਾ, ਅਲੱਗ-ਅਲੱਗ ਸਟੇਟਾਂ ਤੋਂ ਘੋੜੇ ਜਿੱਤ ਕੇ ਜਾ ਰਹੇ, ਕੋਈ ਗੁਜਰਾਤ ਤੋਂ।
ਜੀ। ਥੋੜੀ ਜੀ ਜਾਣਕਾਰੀ ਦੇ ਦਈਏ ਕਿ ਸਰ ਦਾ ਜਿਹੜਾ ਇੱਕ ਬੜਾ ਫੇਮਸ ਘੋੜਾ ਹੈ ਜੀ ਗੋਲਡਨ ਰੌਕ, ਬਹੁਤ ਮਤਲਬ ਵਰਲਡ ਵਾਈਡ ਫੇਮਸ ਹੈ। ਕੋਸ਼ਿਸ਼ ਕਰਾਂਗੇ ਆਪਾਂ ਉਹਨੂੰ ਵੀ ਫਿਲਮਾਵਾਂਗੇ। ਇਸ ਵੇਲੇ ਅਸੀਂ ਰਿੰਗ ਦੇ ਵਿੱਚ ਮੌਜੂਦ ਹਾਂ ਤੇ ਸਰ, ਜਿਵੇਂ ਤੁਹਾਡੀ ਸਟਾਰਟਿੰਗ ਹੋਈ ਹੈ ਨਾ, ਕਿਸ ਤਰ੍ਹਾਂ ਦੇ ਨਾਲ ਸ਼ੌਂਕ ਪੈ ਗਿਆ ਸਰ ਤੁਹਾਨੂੰ ਹਾਰਸਸ ਦਾ, ਤੇ ਬੜਾ ਮਤਲਬ ਨਾਯਾਬ ਤੁਸੀਂ ਹੈ ਨਾ ਹਾਰਸ ਰੱਖਿਆ ਹੋਇਆ ਆਪਣੇ ਫਾਰਮ ਦੇ ਵਿੱਚ?
ਹਾਂਜੀ, ਸ਼ੌਂਕ ਤਾਂ ਜੀ ਇਹ ਸਮਝ ਲਓ ਜਿਹੜਾ ਜੱਟ ਦਾ ਪੁੱਤ ਜੰਮਦੇ ਨੂੰ ਹੀ ਸ਼ੌਂਕ ਹੁੰਦਾ ਘੋੜੇ ਦਾ। ਜਿਹੜਾ ਇਹ ਖਾਨਦਾਨੀ ਸ਼ੌਂਕ ਆ ਆਪਣੇ, ਜਿਉਂ ਸੁਰਤ ਸੰਭਾਲਦਾ ਅਗਲੇ ਦੇ ਮਨ 'ਚ ਹੁੰਦਾ ਯਾਰ ਘੋੜਾ ਹੋਵੇ, ਜਿਹੜਾ ਵੀ ਆਪਣਾ ਪੰਜਾਬੀ ਬੰਦਾ।
ਜੀ
ਹਾਂਜੀ, ਤੇ ਉਹ ਸ਼ੌਂਕ ਤਾਂ ਪੰਜਾਬ 'ਚ ਜੰਮੇ ਬੰਦੇ ਦੇ ਮਨ 'ਚ ਹੁੰਦਾ ਹੀ ਆ ਘੋੜੇ ਰੱਖਣ ਦਾ।
ਜੀ
ਪਰ ਜਦੋਂ ਮੈਂ ਬਾਦਲ ਸਾਹਿਬ ਕੋਲੇ ਜਾਂਦਾ ਸੀ, ਬਾਦਲ ਸਾਹਿਬ ਦਾ ਬਹੁਤ ਚੰਗਾ ਸਟੱਡ ਫਾਰਮ ਆ, ਉਹਨਾਂ ਦੇ ਘੋੜੇ ਵੇਖ ਕੇ ਮੇਰਾ ਦਿਲ ਕਰਦਾ ਸੀ ਮੈਂ ਵੀ ਰੱਖਾਂ।
ਜੀ
ਫਿਰ ਉਦੋਂ ਬਾਅਦ ਫਰੀਦਕੋਟ ਸ਼ੋਅ ਹੋਇਆ, ਮੇਰੇ ਕੋਈ ਦੋਸਤ ਆਏ, ਉਹ ਸ਼ੋਅ ਵੇਖਣ ਗਿਆ ਮੈਂ, ਉੱਥੇ ਡਿਸਾਈਡ ਕੀਤਾ ਯਾਰ ਮੈਂ ਵੀ ਘੋੜੇ ਰੱਖੂੰਗਾ ਤੇ ਮੈਂ ਸ਼ੋਅ ਕਰਾਉਣਾ।
ਜੀ।
ਉੱਥੋਂ ਘੋੜੇ ਰੱਖਣ ਤੋਂ ਪਹਿਲਾਂ ਹੀ ਮਨ 'ਚ ਆ ਗਿਆ ਵੀ ਘੋੜੇ ਵੀ ਰੱਖਾਂਗੇ, ਸ਼ੋਅ ਵੀ ਕਰਾਵਾਂਗੇ, ਕਿਉਂਕਿ ਮੈਨੂੰ ਸਮਝ ਆ ਗਈ ਵੀ ਇਹ ਜਿਹੜਾ ਕਿਸਾਨਾਂ ਦੀ ਆਮਦਨੀ ਦਾ ਬਹੁਤ ਚੰਗਾ ਸਾਧਨ ਆ।
ਜੀ।
ਤੇ ਬਾਕੀ ਜਿਹੜਾ ਹੈਗਾ ਵੀ ਭਾਈ ਸਾਡਾ ਲੀਡਰ ਆ ਜਿਹੜਾ, ਉਹ ਵੀ ਹਰ ਟਾਈਮ ਇਹੀ ਸੋਚਦਾ ਵੀ ਕਿਸਾਨ ਦੀ ਆਮਦਨੀ ਦਾ ਚੰਗਾ ਸਾਧਨ ਕਿਵੇਂ ਬਣਾਇਆ ਜਾ ਸਕਦਾ, ਕਿਸਾਨ ਦੀ ਆਮਦਨੀ 'ਚ ਨੂੰ ਵਧਾਉਣ ਵਾਸਤੇ ਯੋਗਦਾਨ ਕਿਵੇਂ ਪਾਇਆ ਜਾ ਸਕਦਾ।
ਜੀ,
ਉਹ ਹੀ ਸੁਭਾਅ ਬਣ ਜਾਂਦਾ, ਜਿਵੇਂ ਲੀਡਰ ਦਾ ਹੁੰਦਾ ਉਵੇਂ ਆਪ ਦਾ ਬਣ ਜਾਂਦਾ।
ਜੀ। ਬਿਲਕੁਲ। ਇੱਕ ਸਰ, ਆਮ ਤੌਰ ਤੇ ਜਿਵੇਂ ਬੜਾ ਆਪਾਂ ਸੁਣਦੇ ਹਾਂ ਜੀ ਕਿ ਬਹੁਤ ਮਹਿੰਗੇ ਮਹਿੰਗੇ ਘੋੜੇ ਹੁੰਦੇ ਆ ਜੀ, ਹਨਾ, ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਵੀ ਹੈਗੇ ਆ ਇਸ ਤਰ੍ਹਾਂ ਦੇ, ਤੇ ਕਈ ਵਾਰ ਕੀ ਹੈ?
ਹਾਂਜੀ, ਨਹੀਂ ਬਿਲਕੁਲ ਹੈਗੇ ਆ ਜੀ।
ਜੀ
ਇਹ ਮਹਿੰਗੇ ਘੋੜੇ ਕਰਾਉਣ ਵਾਲਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਆ।
ਜੀ।
ਇਹ ਜਦੋਂ ਜਿਹੜੇ ਸ਼ੋਅ ਕਰਾਏ ਪੰਜਾਬ 'ਚ, ਇਹ ਇਕੱਲੀ ਪੰਜਾਬ ਸਟੇਟ ਹੀ ਆ ਜਿੱਥੋਂ ਸਟੇਟ ਗਵਰਨਮੈਂਟ ਨੇ ਸ਼ੋਅ ਕਰਾਏ, ਸੀਐਮ ਨੇ ਸ਼ੋਅ ਕਰਾਏ।
ਜੀ
ਕਿਸੇ ਕੰਟਰੀ, ਸਾਰੀ ਕੰਟਰੀ ਦੇ ਵਿੱਚੋਂ ਕਿਸੇ ਸਟੇਟ ਦੇ ਵਿੱਚ ਇਸ ਪੱਧਰ ਦੇ ਉੱਤੇ ਸ਼ੋਅ ਨਹੀਂ ਹੋਏ।
ਜੀ
not only ਘੋੜਿਆਂ ਦੇ, ਬਾਦਲ ਸਾਹਿਬ ਨੇ ਮੱਝਾਂ ਦੇ, ਗਾਵਾਂ ਦੇ, ਬੱਕਰੀਆਂ ਦੇ, ਮੁਰਗਿਆਂ ਦੇ, ਕਬੂਤਰਾਂ ਦੇ, ਹਰੇਕ ਤਰ੍ਹਾਂ ਦੇ ਪਸ਼ੂ ਪੰਛੀਆਂ ਦੇ ਸ਼ੋਅ ਕਰਾਏ। ਘੋੜਿਆਂ ਨੂੰ ਤੇ ਕਬੱਡੀ ਨੂੰ ਬਹੁਤ ਜ਼ਿਆਦਾ ਪਹਿਲ ਦਿੱਤੀ।
ਜੀ
ਘੋੜੇ ਤੇ ਕਬੱਡੀ ਨੂੰ, ਕਬੱਡੀ ਨੂੰ ਵੇਖੋ ਕਿੱਥੋਂ ਕਿੱਥੇ ਲੈ ਗਏ ਉਹ। ਸਸਤਾ ਵੀ ਆ, ਚਾਹੇ 50,000 ਦਾ ਘੋੜਾ ਲੈ ਲਓ, ਚਾਹੇ 10,000 20,000 ਦਾ ਲੈ ਲਓ, ਚਾਹੇ ਲੱਖ ਦਾ ਲੈ ਲਓ, ਤੇ ਚਾਹੇ 10 ਲੱਖ ਦਾ ਲੈ ਲਓ, ਚਾਹੇ 10 ਕਰੋੜ ਦਾ ਲੈ ਲਓ।
ਹਾਂਜੀ
ਇਹਦਾ ਆਪਦੀ ਆਪਦੀ ਬੰਦੇ ਦੀ ਸੁਭਾਅ, ਆਪਦਾ ਸ਼ੌਂਕ, ਬੰਦੇ ਦੀ ਘੋੜਾ ਲੈਣ ਦੀ ਇੱਛਾ ਤੇ ਉਹਦੀ ਜੇਬ ਕਿੰਨੀ ਡੀਪ ਆ, ਉਹ ਤੇ ਡਿਪੈਂਡ ਕਰਦਾ।
ਜੀ।
ਕੋਈ ਜ਼ਰੂਰੀ ਨਹੀਂ ਸਾਰੇ ਘੋੜੇ ਮਹਿੰਗੇ ਹੁੰਦੇ ਆ।
ਗਿੱਲ ਸਾਹਿਬ, ਤੁਹਾਡਾ ਹੁਣ ਚਲੋ ਤਜਰਬਾ ਵੀ ਹੋ ਗਿਆ, ਕਿਉਂਕਿ ਨਾਯਾਬ ਚੀਜ਼ਾਂ ਤੁਹਾਡੇ ਕੋਲੇ ਵੀ ਹੈ। ਜਿਹੜੇ ਵੀਰ ਸਾਡੇ ਸੋਚ ਰਹੇ ਨੇ ਕਿ ਨਾਯਾਬ ਚੀਜ਼ ਸਾਡੇ ਕੋਲੇ ਵੀ ਆ ਜਾਏ, ਹੈ ਨਾ, ਉਹ ਫਰਾਡ ਤੋਂ ਕਿਸ ਤਰ੍ਹਾਂ ਦੇ ਨਾਲ ਬਚ ਸਕਦੇ ਆ, ਕੋਈ ਸਲਾਹ ਉਹਨਾਂ ਵਾਸਤੇ?
ਫਰਾਡ ਤਾਂ ਇਹ ਆ ਜੀ, ਜਿਹੜੇ ਆ ਗੈਂਗ ਜੇ ਬਣਾ ਕੇ ਲੋਕ ਜੁੜੇ ਪਏ ਆ, ਇਹ 10-10 15-15 ਬੰਦਿਆਂ ਦਾ ਗੈਂਗ ਬਣਾਇਆ ਪਿਆ।
ਜੀ ਜੀ
ਜਿਹੜਾ ਨਵਾਂ ਬੰਦਾ ਆਉਂਦਾ ਉਹਦਾ ਇਹ ਵੇਖ ਲੈਂਦੇ ਵੀ ਆ ਨਵਾਂ ਬੰਦਾ ਤਿਆਰ ਹੋਇਆ, ਪੈਸੇ ਚਾਰ ਇਹਦੇ ਕੋਲ ਹੈਗੇ, ਉਹਦਾ ਘੇਰਾ ਘੱਤ ਲੈਂਦੇ ਆ।
ਜੀ।
ਉਹ ਤੋਂ ਬਚਣਾ ਚਾਹੀਦਾ।
ਉਹ ਤੋਂ ਬਚ ਕੇ ਨਿਕਲੋ। ਜਿਹੜੇ ਬਰੀਡ ਹੋ ਰਹੇ ਆ ਜਿੱਥੇ ਘੋੜੇ, ਚਾਹੇ ਉਹ ਕਿਸੇ ਦੇ ਘਰੇ ਹੋ ਰਿਹਾ, ਚਾਹੇ ਕਿਸੇ ਦੇ ਫਾਰਮ ਤੇ ਹੋ ਰਿਹਾ, ਉੱਥੇ ਜਾ ਕੇ ਪ੍ਰੋਪਰ ਅੱਖਾਂ ਦੇ ਸਾਹਮਣੇ ਉਹਦੀ ਮਾਂ, ਬੱਚੇ ਦੀ, ਘੋੜੀ ਦੀ, ਘੋੜੇ ਦੀ ਮਾਂ ਪਿਓ ਸਾਰੇ ਸਾਹਮਣੇ ਆ, ਉਹਦੀ ਪ੍ਰੋਪਰ ਹਿਸਟਰੀ ਪਤਾ, ਉਹਦੀ ਬਲੱਡ ਲਾਈਨ ਪਤਾ, ਠੀਕ ਹੈ ਨਾ, ਉਹਦੀ ਪ੍ਰੋਟੈਕਸ਼ਨ ਪਤਾ ਵੀ ਇਹ ਕੀ ਪੈਦਾ ਕਰ ਰਿਹਾ, ਉਹ ਜਿਹੀ ਚੀਜ਼ ਖਰੀਦਣੀ ਚਾਹੀਦੀ ਆ। ਜਦੋਂ ਬਈ ਫਰਾਡ ਕੱਲਾ ਇਹ ਨਹੀਂ ਵੀ ਘੋੜਿਆਂ 'ਚ ਹੁੰਦਾ, ਹਰੇਕ ਟ੍ਰੇਡ ਦੇ ਵਿੱਚ ਫਰਾਡ ਆ, ਜਿਹੜਾ ਮਰਜ਼ੀ ਟ੍ਰੇਡ ਲੈ ਲਓ। ਆ ਸਾਈਬਰ ਕ੍ਰਾਈਮ ਕਿੰਨਾ ਵੱਧ ਗਿਆ, ਇਹਦੇ ਵਿੱਚ ਵੀ ਤਾਂ ਗੈਂਗ ਬਣੇ ਹੋਏ ਆ ਨਾ, ਉਵੇਂ ਇੱਧਰ ਵੀ ਆ।
ਬਿਲਕੁਲ।
ਜਿਹੜੇ ਮਰਜ਼ੀ ਕੰਮ 'ਚ ਆਪਾਂ ਬ੍ਰਾਂਡਡ ਸ਼ਰਟਾਂ ਜੈਕਟਾਂ ਪਾਉਂਦੇ ਆ, ਇਹਦੇ ਵੀ ਡੁਪਲੀਕੇਟ ਆਉਂਦੇ ਆ, ਇਹਦੇ 'ਚ ਕਿਹੜਾ ਫਰਾਡ ਹੈ ਨਹੀਂ। ਹਰ ਚੀਜ਼ ਜਿਹੜੀ ਚੰਗੀ ਕੀਮਤ ਵਾਲੀ ਚੀਜ਼ ਆ, ਉਹਦਾ ਡੁਪਲੀਕੇਟ ਆਉਣਾ, ਉਹਦੇ 'ਚ ਫਰਾਡ ਹੋਣਾ। ਇਹ ਖਰੀਦਦਾਰ ਨੂੰ ਸਿਆਣਾ ਬਣਨਾ ਪਊ।
ਚੈਂਪੀਅਨਸ਼ਿਪ ਦੇ ਵਿੱਚ ਹਨਾ ਜੇਤੂ ਖਿਡਾਰੀਆਂ ਜਿਹੜੇ ਜੇਤੂ ਰਹਿਣਗੇ, ਉਹਨਾਂ ਨੂੰ ਕੀ ਕੀ ਪ੍ਰਾਈਜ਼ ਦਿੱਤਾ ਜਾ ਰਿਹਾ ਜੀ ਉਹਨਾਂ ਦੇ?
ਆਹ ਟਰੈਕਟਰ ਖੜੇ ਜੀ ਤੁਹਾਡੇ ਸਾਹਮਣੇ, ਇਹ ਟਰੈਕਟਰ ਜਿਹੜੇ ਆ, ਜਿਹੜਾ ਘੋੜਾ ਘੋੜੀ ਜਿੱਤਣ ਵਾਲਾ ਉਹਨੂੰ ਦਿੱਤੇ ਜਾਣਗੇ। ਉਹ ਵੇਖੋ ਸਾਹਮਣੇ ਨਾਮਾਂ ਦੀ ਲਿਸਟ ਲੱਗੀ ਹੋਈ ਹੈ ਸਾਰੀ, ਠੀਕ ਹੈ ਜੀ। ਇਹ ਘੋੜੇ ਘੋੜੀਆਂ ਵਾਲਿਆਂ ਨੂੰ ਦਿੱਤੇ ਜਾਣਗੇ ਜਿੱਤੇ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼। ਉਹ ਸਾਹਮਣੇ ਉਧਰ ਮੋਟਰਸਾਈਕਲ ਖੜੇ ਆ ਸਾਰੇ, ਉਹ ਘੋੜਿਆਂ ਦੇ ਉਹਲੇ ਪਰਲੇ ਪਾਸੇ ਉਹ ਦੇਖੋ, ਉਹ ਸਾਰੇ ਮੋਟਰਸਾਈਕਲ ਖੜੇ ਆ। ਉਹ ਬੁਲਟ ਮੋਟਰਸਾਈਕਲ ਖੜੇ ਆ, ਸਪਲੈਂਡਰ ਮੋਟਰਸਾਈਕਲ ਖੜੇ ਆ, ਹੀਰੋ ਡੀਲੈਕਸ ਖੜੇ ਆ। ਫਸਟ ਟਰੈਕਟਰ ਆ, ਸੈਕੰਡ ਬੁਲਟ ਆ, ਥਰਡ ਉਹ ਤੁਹਾਡਾ ਹੀਰੋ ਸਪਲੈਂਡਰ ਆ। ਜਿਹੜੇ ਬੱਚੇ ਬੱਚੀਆਂ ਉਹਨਾਂ 'ਚ ਫਸਟ ਪ੍ਰਾਈਜ਼ ਜਿਹੜਾ ਉਹ ਬੁਲਟ ਮੋਟਰਸਾਈਕਲ ਆ, ਘੋੜੇ ਘੋੜੀਆਂ 'ਚ ਫਸਟ ਪ੍ਰਾਈਜ਼ ਟਰੈਕਟਰ ਆ ਤੇ ਸੈਕੰਡ ਐਵੇਂ। ਹਾਂਜੀ।
ਗਿੱਲ ਸਾਹਿਬ,
4 ਤੋਂ ਲੈ ਕੇ 10 ਨੰਬਰ ਤੱਕ ਜਿਹੜੇ ਆ ਕੈਸ਼ ਪ੍ਰਾਈਜ਼ ਆ।
ਜੀ, ਜਿਵੇਂ ਹੁਣ ਤੁਸੀਂ ਹਾਰਸ ਸ਼ੋਅ ਕਰਾ ਰਹੇ ਹੋ ਸਰ, ਕਿੰਨਾ ਕੁ ਜ਼ਰੂਰੀ ਬਣ ਜਾਂਦਾ ਹੈ ਹਨਾ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਸ਼ੋਅ ਹੋਣੇ ਚਾਹੀਦੇ ਹੈ?
ਨਹੀਂ, ਬਹੁਤ ਜ਼ਰੂਰੀ ਆ। ਜੇ ਪਾਰਸ਼ੈਲਿਟੀ ਤੋਂ ਬਿਨਾਂ ਸ਼ੋਅ ਹੋਣ ਤਾਂ ਬਹੁਤ ਜ਼ਰੂਰੀ ਆ, ਚੰਗੇ ਸ਼ੋਅ ਹੋਣੇ ਚਾਹੀਦੇ ਆ, ਬਹੁਤ ਜ਼ਰੂਰੀ ਆ। ਹਾਂਜੀ।
ਬਿਲਕੁਲ। ਸੋ ਇਹ ਨੇ ਸਨੀ ਗਿੱਲ ਜੀ। ਸੋ ਮਿਲਦੇ ਹਾਂ ਜੀ ਅਗਲੇ ਕਿਸੇ ਹੋਰ ਵਿਸ਼ਾ ਦੇ ਵਿੱਚ। ਸਾਨੂੰ ਦਿਓ ਇਜਾਜ਼ਤ। PTC news, Jugnu Sharma, Moga.